Punjab ਰਾਜ ਮਹਿਲਾ ਕਮਿਸ਼ਨ ਦੀ CHAIRPERSON ਸ਼੍ਰੀਮਤੀ raj gill ਅੱਜ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਪੁੱਜੇ, ਜਿੱਥੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਔਰਤਾਂ ਦੀ ਸੁਰੱਖਿਆ ਤੇ ਸਸ਼ਕਤੀਕਰਨ ਲਈ ਕੀਤੀਆਂ ਜਾਣ ਵਾਲੀਆਂ ਪਹਿਲਕਦਮੀਆਂ ਉੱਤੇ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਮੀਡੀਆ ਘਰੇਲੂ ਹਿੰਸਾ, ਜਿਨਸੀ ਸ਼ੋਸ਼ਣ ਤੇ ਲਿੰਗ ਨਾ ਬਰਾਬਰੀ ਵਰਗੇ ਗੰਭੀਰ ਮਸਲਿਆਂ ਨੂੰ ਉਜਾਗਰ ਕਰਕੇ ਲੋਕਾਂ ਨੂੰ ਜਾਗਰੂਕ ਕਰ ਸਕਦਾ ਹੈ। ਸ਼੍ਰੀਮਤੀ ਗਿੱਲ ਨੇ ਰੋਪੜ ਅਤੇ ਅੰਮ੍ਰਿਤਸਰ ਦੀਆਂ ਜੇਲ੍ਹਾਂ ਦੇ ਦੌਰੇ ਸੰਬੰਧੀ ਆਪਣੇ ਤਜਰਬੇ ਵੀ ਸਾਂਝੇ ਕੀਤੇ। ਉੱਥੇ ਹੀ ਉਹਨਾਂ ਨੇ ਅਜਿਹੇ ਨੌਜਵਾਨਾਂ ਦੇ ਮਾਮਲਿਆਂ ਨੂੰ ਉਜਾਗਰ ਕੀਤਾ ਜਿਨ੍ਹਾਂ ਨੇ ਢੁਕਵੇਂ ਦਸਤਾਵੇਜ਼ ਤੋਂ ਬਿਨਾਂ ਹੀ ਨੌਕਰੀਆਂ ਪ੍ਰਾਪਤ ਕੀਤੀਆਂ ਸਨ ਅਤੇ ਹੁਣ ਖੁਦ ਕੰਪਨੀਆਂ ਦੇ ਧੋਖੇ ਦੇ ਸ਼ਿਕਾਰ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਨੇ। ਨੌਕਰੀਆਂ ਦੇ ਇਕਰਾਰਨਾਮੇ ਜਾਂ ਨਿਯੁਕਤੀ ਪੱਤਰ ਤੋਂ ਬਿਨਾਂ ਕਰਮਚਾਰੀ ਅਕਸਰ ਹੀ ਧੱਕੇ ਦਾ ਸ਼ਿਕਾਰ ਹੋ ਜਾਂਦੇ ਨੇ। ਉਹਨਾਂ ਅਜਿਹੇ ਹਾਲਾਤਾਂ ਕਾਰਨ ਪਹਿਲਾਂ ਹੀ patiala jail ਵਿੱਚ ਬੰਦ ਅਨੇਕਾਂ ਕੁੜੀਆਂ ਦੀ ਚਿੰਤਾਜਨਕ ਸਥਿਤੀ ਨੂੰ ਉਜਾਗਰ ਕਰਦਿਆਂ ਮੀਡੀਆ ਨੂੰ ਇਹਨਾਂ ਮੁੱਦਿਆਂ ਤੇ ਸਰਗਰਮੀ ਨਾਲ ਰਿਪੋਰਟ ਕਰਨ ਦੀ ਅਪੀਲ ਕੀਤੀ ਹੈ, ਤਾਂ ਜੋ ਨੌਜਵਾਨ ਪੀੜ੍ਹੀ ਇਸ ਲਈ ਢੁਕਵਾਂ ਸਬਕ ਲੈ ਸਕਣ।
ਦੇਖੋ, ਇੱਥੇ ਅਸੀਂ ਜੇਲ੍ਹ ਇਨਸਪੈਕਸ਼ਨ ਤੇ ਇਸੇ ਸਿਰਫ ਇਨਮੇਟਸ ਦੇ ਜਿਹੜੀਆਂ ਫੀਮੇਲਸ ਹੈਗੀਆਂ ਨੇ, ਇੱਥੇ ਦੇਖਣ ਦੇ ਲਈ ਕਿ ਉਹਨਾਂ ਦਾ ਹੈਲਥ ਇਸ਼ੂਜ਼ ਕੀ ਨੇ ਜਾਂ ਉਹਨਾਂ ਦੇ ਜਿਹੜੇ ਕਿੰਨੇ ਅੰਡਰ ਟ੍ਰਾਇਲਸ ਨੇ, ਕਿੰਨੇ ਅੰਡਰ ਟ੍ਰਾਇਲਸ ਕਿੰਨੀ ਦੇਰ ਤੋਂ ਹੈਗੇ ਨੇ, ਉਹਨਾਂ ਦੀ ਲੀਗਲ ਏਡਸ ਕਿਹੋ ਜਿਹੀਆਂ ਚੱਲ ਰਹੀਆਂ ਨੇ, ਫਿਰ ਜੇ ਉਹਨਾਂ ਦੇ ਕੋਈ ਛੋਟੇ ਬੱਚੇ ਹੈਗੇ ਨੇ, ਉਹਨਾਂ ਦੀ ਪ੍ਰੋਪਰ ਦੇਖਭਾਲ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ। ਕਈ ਇਨਮੇਟਸ ਹੁੰਦੇ ਨੇ ਕਿ ਜਿਹੜੇ ਛੋਟੇ ਬੱਚੇ ਨੇ ਬਿਲਕੁਲ ਛੇ ਸਾਲ ਤੋਂ ਥੱਲੇ, ਉਹ ਤੇ ਨਾਲ ਹੁੰਦੇ ਨੇ, ਪਰ ਕਈ ਵਾਰੀ ਕੀ ਹੁੰਦਾ ਕਿ ਲੇਡੀਜ਼ ਇਕੱਲੀਆਂ ਹੁੰਦੀਆਂ ਨੇ, ਇੱਥੇ ਆ ਜਾਂਦੀਆਂ ਨੇ ਕਿਸੇ ਨਾ ਕਿਸੇ ਐਕਟ ਅੰਦਰ, ਲੇਕਿਨ ਪਿੱਛੇ ਬੱਚੇ ਇਕੱਲੇ ਰਹਿ ਜਾਂਦੇ ਨੇ, ਮਾਂ-ਬਾਪ ਨਹੀਂ ਹੈ ਜਾਂ ਕੋਈ ਨਹੀਂ ਹੈ, ਸਿਰਫ ਘਰ ਦੇ ਆਸ-ਪਾਸ ਦੇ ਬੰਦੇ ਉਹਨਾਂ ਨੂੰ ਦੇਖਭਾਲ ਕਰਦੇ ਨੇ। ਉਹਨਾਂ ਦੇ ਲਈ ਸਾਡੇ ਨਾਲ ਚਾਈਲਡ ਪ੍ਰੋਟੈਕਸ਼ਨ ਵਾਲੇ ਵੀ ਹੈਗੇ ਨੇ ਇੱਥੇ ਤੇ ਉਹਨਾਂ ਨੂੰ ਵੀ ਨਾਲ ਲਿਆ ਹੋਇਆ ਸੀ। ਇਸੇ ਕਰਕੇ ਇੱਕ ਦੋ ਫੈਮਿਲੀਜ਼ ਹੈ ਜਿਨ੍ਹਾਂ ਦੇ ਬੱਚੇ ਪਿੱਛੇ ਇਕੱਲੇ ਰਹਿ ਜਾਂਦੇ ਨੇ, ਉਹਨਾਂ ਦੇ ਲਈ ਜਿਹੜੀ ਪੂਰੀ ਅਸਿਸਟੈਂਸ ਦਿੱਤੀ ਜਾਏਗੀ। So this is what we had come for.
Last
ਜੀ ਵੀ ਮੈਂ ਇੱਥੇ ਇਹੀ ਦੇਖਿਆ ਹੈਗਾ ਕਿ ਇਮੀਗ੍ਰੇਸ਼ਨ ਕੰਪਨੀਜ਼ ਤੋਂ ਜਾਂ ਕੋਈ ਸਾਈਬਰ ਕ੍ਰਾਈਮ ਤੋਂ ਕਾਫੀ ਜਿਹੜੇ EMPLOYEES ਨੇ, ਵਿਦਆਊਟ ਕੰਟਰੈਕਟ, ਵਿਦਆਊਟ ਐਨੀਥਿੰਗ, ਉਹ ਫਸ ਜਾਂਦੇ ਨੇ ਉੱਥੇ ਜਾ ਕੇ। ਫਿਰ ਉਹ ਕਹਿੰਦੇ ਜੀ EMPLOYERS ਤੇ ਭੱਜ ਗਏ, EMPLOYEES ਫੜੇ ਜਾਂਦੇ ਨੇ। ਮੈਂ ਹਮੇਸ਼ਾ ਲਾਸਟ ਟਾਈਮ ਵੀ ਮੈਂ ਇਹੀ ਗੱਲ ਕਹੀ ਸੀ, ਅਸੀਂ ਬੱਤੀ ਗਰਲਸ ਨੂੰ ਛੁਡਵਾਇਆ ਵੀ ਸੀਗਾ ਉਹਨਾਂ ਦੇ ਲਈ ਲਾਇਰਸ ਕਰਕੇ, ਪੈਸੇ ਦਾ ਬੰਦੋਬਸਤ ਕਰਕੇ, ਕਿ ਜਿੰਨੇ ਵੀ ਕੁੜੀਆਂ ਹੈਗੀਆਂ ਜਾਂ ਬੱਚੇ ਲੜਕੇ ਹੈਗੇ ਨੇ, ਕੁਝ ਦੇਖਭਾਲ ਸੋਚ ਕੇ ਇਸ ਜਿਹੜੇ ਵੀ ਇਮੀਗ੍ਰੇਸ਼ਨ ਕੰਪਨੀ ਜਾਂ ਛੋਟੀ ਕੋਈ ਵੀ ਕੰਪਨੀ ਹੋਵੇ, without proper job contract, without taking the job employee card, they should never join any company. ਉਹ ਉਹਨਾਂ ਤੋਂ ਕੰਪਨੀਜ਼ ਕੀ ਕਰਦੀਆਂ ਨੇ, ਇੱਕ ਬਲੈਂਕ ਪੇਪਰ ਤੇ ਵੀ ਸਾਈਨ ਕਰਵਾ ਲੈਂਦੇ ਨੇ, ਇਹ ਕਹਿ ਕੇ ਕਿ ਅਸੀਂ ਪੇਪਰ ਬਾਅਦ ਚ ਭਰਾਂਗੇ, ਟਰਮਸ ਐਂਡ ਕੰਡੀਸ਼ਨਸ ਲਿਖਣੀਆਂ ਨੇ, ਲੇਕਿਨ ਉਹ ਬਾਅਦ ਚ ਮਿਸਯੂਜ਼ ਹੁੰਦੇ ਨੇ ਸਾਰੇ। They should never do that, never sign any blank paper and never join a company which is not giving you the job contract.
ਇਹਨਾਂ ਮਹਿਲਾਵਾਂ ਨਾਲ ਗੱਲਬਾਤ।
ਤੇ ਮੈਡੀਕਲ ਇਸ਼ੂਜ਼ ਠੀਕ ਹੈਗੇ ਨੇ ਜੀ, ਡਾਕਟਰ ਸਾਹਿਬ ਹੈਗੇ ਨੇ, ਇਹਨਾਂ ਦੇ ਮੈਡੀਕਲ ਚੈੱਕਅਪਸ ਪੂਰੇ ਚੱਲਦੇ ਨੇ। ਕਈਆਂ ਨੂੰ ਥੋੜੀ ਬਹੁਤ ਮੈਡੀਸਨ ਦੀ ਜ਼ਰੂਰਤ ਹੁੰਦੀ ਹੈ, ਜਿਹੜੀ ਬਾਹਰੋਂ ਜ਼ਰੂਰਤ ਹੁੰਦੀ ਹੈ, ਉਹ ਇਹ ਪੂਰੀ ਕਰ ਰਹੇ ਨੇ ਸਾਰੇ।
ਮੈਮ, ਜਿਹੜੇ ਲੜਕੇ ਐਨਡੀਪੀਐਸ ਚ ਆ ਰਹੇ ਆ, ਉਹਨਾਂ ਦਾ ਲੜਕੀਆਂ।
ਲੜਕੇ ਬਹੁਤ ਜ਼ਿਆਦਾ, ਇਹ ਨਾ ਇੱਕ ਬਹੁਤ ਹੀ ਕੰਸਰਨ ਵਾਲੀ ਗੱਲ ਹੈ। ਮੈਂ ਹੁਣ ਪ੍ਰੀਵੀਅਸ ਪਹਿਲਾਂ ਸੰਗਰੂਰ ਜੇਲ੍ਹ ਵੀ ਜਾ ਕੇ ਹਟੀ ਹਾਂ। ਆਈ ਵੁੱਡ ਸੇ ਪੰਜਾਹ ਪਰਸੈਂਟ ਜਿਹੜੀਆਂ ਨੇ ਉਹ ਸਿਰਫ ਐਨਡੀਪੀਐਸ ਐਕਟ ਦੇ ਥੱਲੇ ਆ ਰਹੀਆਂ ਨੇ। ਬਹੁਤ ਹੀ ਕੰਸਰਨ ਵਾਲੀ ਗੱਲ ਹੈ ਕਿ ਇਹ ਕਿਉਂ ਹੋ ਰਿਹਾ ਹੈ।
Definitely we are taking note of it and we'll try to do something.
ma'am, ਬੱਚੇ ਬੱਚੇ ਵੀ ਹੁੰਦੇ ਜੀ ਉਸ ਦੇ ਵਿੱਚ ਅ,
ਮੈਂ ਜਿਸ ਤਰ੍ਹਾਂ ਬੱਚ-
ਮਿਸਯੂਜ਼ ਕਰ ਲੈਂਦੇ ਨੇ ਲੋਕੀ ਕਿ ਇਹਨਾਂ ਤੇ ਸ਼ੱਕ ਨਹੀਂ ਪੈਣਾ, ਕਦੇ ਸਕੂਲ ਬੈਗ 'ਚ ਪਾਤਾ, ਕਦੇ ਫੜਾਤਾ, ਕਿ ਇਹਨਾਂ ਤੇ ਕਿਸੇ ਨੂੰ ਨਜ਼ਰ ਨਹੀਂ ਪੈਣੀ। ਇਹ ਗਲਤ ਧਾਰਨਾ ਹੈਗੀ। ਆਮ ਜੋ ਪਾਲਿਸੀਜ਼ ਉਹਨਾਂ ਦੇ ਬਣ ਰਹੀਆਂ ਨੇ ਕਿ ਇਦਾਂ ਦਾ ਜਿਹੜਾ ਨਹੀਂ ਹੋਣਾ ਚਾਹੀਦਾ। ਜਿਹੜੇ ਸਪੈਸ਼ਲੀ ਬੱਚੇ ਨੇ, ਉਹਨਾਂ ਨੂੰ ਤੇ ਬਿਲਕੁਲ ਹੀ ਕਰੈਕਸ਼ਨ ਹੋਮਸ ਭੇਜ ਕੇ ਉਹ ਠੀਕ ਹੋਣਾ ਚਾਹੀਦਾ।
ਮੈਂ।